ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਆ ਇਸ ਟਾਈਮ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਭਾਣਾ। ਭਾਣੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਭਾਣੇ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ ਤੇ ਇੱਕ ਤੁਹਾਨੂੰ ਝੋਟੀ ਵਿਖਾਉਣੀ ਆ ਮਿੱਤਰੋ, ਅਸਰ। ਟੀਕਾ ਇਹਨੂੰ ਲੱਗਿਆ ਹੋਇਆ, AI ਹੋਈ ਨੂੰ ਇਹਨੂੰ ਟਾਈਮ ਹੋ ਗਿਆ ਮਿੱਤਰੋ, ਪਰ ਹਜੇ ਚੈੱਕ ਪਾਸ 'ਚ ਨਹੀਂ ਆਉਂਦੀ ਕਰਮਾਂ ਵਾਲੀ। ਕੀ ਬਾਈ ਇਹਦੀ ਡਿਟੇਲ ਕਰਦਾ, ਕੀ ਮੁੱਲ ਆ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰ ਲੈਂਦੇ ਆ। ਮਿਲਦੇ ਆ ਬਾਈ ਨੂੰ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੀਰੇ?
ਠੀਕ ਹੈ, ਵਧੀਆ, ਕਿਰਪਾ ਮਾਲਕ।
ਸਿਹਤਾਂ, ਘਰ ਪਰਿਵਾਰ?
ਵਧੀਆ, ਕਿਰਪਾ ਮਾਲਕ ਦੀ ਬਾਈ।
ਚਲੋ ਸ਼ੁਕਰ। ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਵੀਰੇ।
ਨਾਮ ਗੁਰਭੇਜ ਸਿੰਘ ਬਾਈ ਜੀ।
ਗੁਰਭੇਜ ਸਿੰਘ।
ਹਾਂਜੀ ਵੀਰ ਜੀ।
ਅੱਛਾ ਗੁਰਭੇਜ ਵੀਰੇ, ਇੱਕ ਝੋਟੀ ਵੇਚਣੀ ਆ ਹਨਾ? ਇਹ ਅਸਰ ਹੀ ਆ ਬਾਈ?
ਹਾਂਜੀ ਬਾਈ ਜੀ। ਇਹਨੂੰ ਬਾਈ 10 ਤਰੀਕ ਨੂੰ ਪਿਛਲੇ ਮਹੀਨੇ ਟੀਕਾ ਭਰਾਇਆ, ਸਟਰਾ ਵੀ ਪਿਆ ਮੇਰੇ ਕੋਲ।
ਤੇ ਪਿਛਲੇ ਮਹੀਨੇ ਦੀ 10 ਤਰੀਕ ਨੂੰ।
ਹਾਂ, ਸਟਰਾ ਮੇਰੇ ਕੋਲੇ ਆ।
ਠੀਕ ਆ ਵੀ ਮਹੀਨਾ ਹੋ ਗਿਆ ਫਿਰ ਕਿ ਹਜੇ ਘੱਟ ਹੈ ਮਹੀਨੇ ਤੋਂ?
ਤੇ ਘੱਟ ਆ ਹਜੇ ਵੀ, ਮੰਨ ਲਾ 25 ਬਾਈ 25 ਦਿਨ ਹੋਏ ਅੱਜ, 24 3 ਤਰੀਕ ਆ, 25 26 ਦਿਨ ਹੋਏ ਆ।
ਹਾਂ ਬਸ ਠੀਕ ਆ, ਠੀਕ ਆ ਵੀਰੇ।
ਹਾਂ,
ਅੱਛਾ ਤੇ ਇਹਦਾ ਵੀਰੇ ਕੋਈ ਆਪਦਾ ਸੀਮਨ ਦਾ ਪੱਖ ਪਤਾ ਕਿ ਨਹੀਂ?
ਸੀਮਨ ਦਾ ਬਾਈ ਉਹ ਅੱਗੇ ਇੱਕ ਟੋਕਨ ਜਿਹਾ ਪਾਇਆ ਹੋਇਆ ਇਹਦੇ ਯਾਰ, ਉਹੀ ਆ।
ਠੀਕ ਆ, ਉੱਥੋਂ ਸਰਚ ਮਾਰ ਲੂ ਅਗਲਾ ਹਨਾ।
ਹਾਂ, ਸਰਚ ਮਾਰ ਲਊਗਾ।
ਤੇ ਇਹਦੇ ਲੱਗਾ ਹੋਇਆ ਹਿਸਾਰ ਦਾ ਬਾਈ ਹਨਾ, ਹਿਸਾਰ ਦਾ ਲੱਗਿਆ ਹੋਇਆ ਸੀਮਨ ਮਿੱਤਰੋ ਬਾਈ ਨੇ ਲਵਾਇਆ, ਜਿਹੜਾ ਤੁਹਾਨੂੰ ਮੈਂ ਨਾਂ ਦੱਸਾਂ ਵੀ ਇਹਦਾ ਕਿਹੜਾ ਲੱਗਾ।
ਹਾਂਜੀ, ਹਿਸਾਰ ਦਾ ਲੱਗਾ ਵੀਰੇ।
ਇਹ ਇੱਕ ਲਵਈਆ ਐ ਜਿਹਾ ਹਨਾ, ਇੱਕ ਲਵਈਆ, ਇਹ ਪਤਾ ਨਹੀਂ ਕਿਹੜਾ ਯਾਰ ਨਵਾਂ ਆਇਆ ਹੋਊਗਾ, ਕੋਈ ਸਾਹਣ ਲਿਆ ਹੋਊਗਾ ਹਿਸਾਰ ਵਾਲਿਆਂ ਨੇ। ਤੇ ਵੀਰੇ ਇਹਦਾ ਬਾਈ ਫਿਰ ਹੁਣ ਉਮਰ ਇਹਦੀ ਕਿੰਨੀ ਹੋ ਗਈ?
ਉਮਰ ਬਾਈ ਚਾਰ ਦੰਦ ਆ ਵੀਰੇ, 3 ਕੁ ਸਾਲਾਂ ਦੇ ਹੋਊਗੀ।
ਤਿੰਨਾਂ ਕੁ ਸਾਲ, ਚਾਰ ਦੰਦ ਆ ਹੈ, ਤਿੰਨਾਂ ਸਾਢੇ ਤਿੰਨ ਇੱਥੇ ਜਿਹੀ ਆ ਹਨਾ।
ਹਾਂ ਹਾਂ, ਇੰਨੇ ਕੁ ਦੀ ਹੈ।
ਠੀਕ ਆ ਵੀਰੇ, ਝੋਲੀ ਝਾਲੀ ਦੀ ਬਹੁਤ ਚੰਗੀ ਆ ਹਨਾ ਬਾਈ।
ਹਾਂ ਹਾਂਜੀ ਵੀਰ ਜੀ।
ਹੂੰ। ਅੱਛਾ ਰੇਟ ਬਾਈ ਕੀ ਤੈਅ ਕੀਤਾ ਵੀਰੇ ਯਾਰ?
ਰੇਟ ਦਾ ਬਾਈ 45,000 ਰੁਪਏ
45,000 ਰੁਪਇਆ ਮਾਣ ਤਾਣ ਵਿੱਚੋਂ ਵੀਰੇ।
ਕਰ ਦਿਆਂਗੇ, ਮਾਣ ਤਾਣ ਥੋੜ੍ਹਾ ਬਹੁਤਾ ਕਰ ਦਿਆਂਗੇ ਵੀਰੇ।
ਠੀਕ ਆ ਵੀਰੇ, ਤੋਰ ਦਾਂਗੇ ਵੀਰੇ, ਖੁੱਲ ਪੂਰ ਦੇ ਕਿ ਰਹਿਣ ਦੀਏ?
ਨਹੀਂ ਵੀਰੇ, ਡਰਦੀ ਆ ਵੀਰੇ।
ਡਰਦੀ ਆ ਥੋੜਾ ਜਿਹਾ ਹਨਾ, ਚੱਲ ਰਹਿਣ ਦੇ ਫਿਰ।
ਹਾਂ,
ਲੈ ਵੀ ਮਿੱਤਰੋ ਥੋੜਾ ਜਿਹਾ ਨਾ ਡਰਦੀ ਵੱਧ ਆ, ਫਿਰ ਕਈ ਵਾਰੀ ਸੱਟ ਫੇਟ ਖਾ ਲੈਂਦਾ, ਇਹਨੂੰ ਤੋਰ ਕੇ ਨਹੀਂ ਵਿਖਾਉਂਦੇ, ਵੈਸੇ ਤੁਰੀ ਫਿਰਦੀ ਆ ਕਿੱਲੇ ਦੇ ਨਾਲ ਨਾਲ, ਇਹਨੇ ਉਵੇਂ ਇਹਨੇ ਹੁਣ ਤੁਰਨਾ ਭਰਾਵੋ। ਰੇਟ ਇਹਦਾ 45,000 ਆ। ਉਮਰ ਇਹਦੀ ਜਿਹੜੀ 3 3.5 ਸਾਲ ਦੇ ਆ, ਉਮਰ ਦੰਦਾਂ ਦੇ ਵਿੱਚ ਇਹ ਚਾਰ ਦੰਦ ਆ ਤੇ 25 ਕੁ ਦਿਨ ਇਹਦੀ AI ਨੂੰ ਹੋ ਗਿਆ ਕਰਮ ਵਾਲੀ ਨੂੰ। ਗੱਲਬਾਤ ਲਈ ਨੰਬਰ ਲੈ ਲੈਨੇ ਆਪਾਂ ਵੀਰੇ ਦਾ। ਵੀਰੇ ਨੰਬਰ ਦੇਈਂ ਬਾਈ ਜੀ।
9476 ਵੀਰ ਜੀ, 24040।
9417624040, 9417624040, 9417624040 ਬਾਈ ਦਾ ਨੰਬਰ ਆ।
ਹਾਂਜੀ ਹਾਂਜੀ।
ਇਸ ਨੰਬਰ ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।